ਬਾਈ, ਸੰਗਰੂਰ ਦੀ ਨਬਜ ਕੀ ਹੈ?
ਸੰਗਰੂਰ ਦੀ ਨਬਜ ਇਉਂ ਆ ਵੀ ਜੇ ਆਪਾਂ ਸ਼ੁਰੂ ਦੀ ਗੱਲ ਕਰੀਏ, ਜੇ ਆਪਾਂ ਹੁਣ ਪਿਛਲੇ ਇਲੈਕਸ਼ਨ ਤੋਂ ਹੀ ਚੱਕ ਲੈਂਦੇ ਹਾਂ, ਪਿਛਲਾ ਇਲੈਕਸ਼ਨ ਮਾਨ ਸਾਹਿਬ ਨੇ ਵੋਟ ਤੇ ਜਿਹੜਾ ਹੈਗਾ ਉਹ ਜਿੱਤਿਆ, ਪਰ ਮਾਨ ਸਾਹਿਬ ਨੇ ਦੂਜੀ ਵਾਰੀ ਜਦੋਂ ਕਲੀਅਰ ਕੀਤਾ ਵੀ ਭਾਈ ਵੀ ਮੈਂ ਇੱਥੋਂ ਹੀ ਇਲੈਕਸ਼ਨ ਲੜਨਾ, ਵੀ ਇਹ ਨਹੀਂ ਵੀ ਪ- ਵੀ ਤਰਨ ਤਾਰਨ ਜਾਂ ਹੋਰ ਪਾਸੇ ਜਾਣਾ, ਇੱਥੋਂ ਦੇ ਲੋਕਾਂ ਦਾ ਮਾਨ ਸਾਹਿਬ ਵੱਲ ਝੁਕਾਅ ਬਹੁਤ ਜ਼ਿਆਦਾ ਸੀਗਾ।
ਜੀ।
meet hayer ਨੂੰ ਟਿਕਟ ਦਿੱਤੀ ਗਈ ਸੀਗੀ ਇਸ ਤਰੀਕੇ ਨਾਲ ਵੀ meet hayer ਸਾਹਿਬ ਉੱਥੋਂ ਇਲੈਕਸ਼ਨ ਲੜਨਗੇ, ਪਰ ਉਹ ਜਿਤਾਉਣ ਵਾਸਤੇ ਨਹੀਂ ਲਿਆਂਦੇ ਸੀ ਇੱਥੇ। meet hayer ਨੌਜਵਾਨ ਨੂੰ ਜਿਤਾਉਣ ਵਾਸਤੇ ਲਿਆਂਦਾ ਨਹੀਂ ਸੀ, ਪਰ meet hayer ਵੀ ਜਾਂਦਾ ਜਾਂਦਾ ਵਿੱਚ ਇੱਕ ਨੌਜਵਾਨ ਨਾਲ ਧੋਖਾ ਕਰ ਗਿਆ। ਉਹ ਸਾਡੇ ਨਾਲ ਦਾ ਨੌਜਵਾਨ ਆ ਦਲਬੀਰ ਗੋਲਡੀ, ਉਹਨੂੰ ਇਸੇ ਚੱਕਰ 'ਚ ਹੀ ਲੈ ਆਇਆ ਵੀ ਮੈਂ ਜਿੱਤ ਜਾਣਾ, ਮੈਂ ਜ਼ੋਰ ਹੀ ਇੰਨਾ ਕੁ ਲਾਉਣਾ, ਮੈਂ ਜਿੱਤਣਾ, ਤੇ ਬਾਈ ਗੋਲਡੀ ਸਿਆਂ ਤੂੰ ਆ ਜਾ, ਤੂੰ ਬਰਨਾਲਿਓਂ ਇਲੈਕਸ਼ਨ ਲੜ ਲਈ, ਤੂੰ ਬਣ ਜਾਏਗਾ ਐਮਐਲਏ ਤੇ ਮੈਂ ਬਣ ਜੂ ਮੰਤਰੀ। ਹੁਣ ਗੋਲਡੀ ਪਿੰਡਾਂ 'ਚ ਪ੍ਰੋਗਰਾਮ ਕਰੀ ਜਾਂਦਾ, meet hayer ਘਰੋਂ ਨਹੀਂ ਨਿਕਲਦਾ। ਗੋਲਡੀ ਦੀ ਮਜਬੂਰੀ ਬਣਾਤੀ ਉਹਨੇ। ਦੂਜੇ ਨੰਬਰ ਤੇ ਆ ਗਏ ਖਹਿਰਾ ਸਾਹਿਬ। ਖਹਿਰਾ ਸਾਹਿਬ ਦਾ ਇਹ ਮੰਨਣਾ, ਮੈਨੂੰ ਇਹ ਲੱਗ ਰਿਹਾ ਪਰਸਨਲੀ ਤੌਰ ਤੇ, ਕਿ ਜਿਹੜਾ ਇਹਨਾਂ ਦਾ ਐਨ ਡੀ ਪੀ ਐਸ ਵਾਲਾ ਦੋ ਹਜ਼ਾਰ ਪੰਦਰਾਂ ਵਾਲਾ ਕੇਸ ਚੱਲੀ ਜਾਂਦਾ, ਸੱਠ ਕਰੋੜ ਤੋਂ ਪਲੱਸ ਦੀ ਜਿਹੜੀ ਅਮਾਉਂਟ ਆ ਜਿਹੜੀ ਉਹ ਖਾਤਿਆਂ 'ਚ ਘੁੰਮੀ ਆ, ਛੇ ਕਰੋੜ ਇਹਨਾਂ ਦੇ ਜਿਹੜਾ ਹੈਗਾ ਪੀਏ ਮਨੀਸ਼, ਉਦੋਂ ਬਾਅਦ ਚ ਆ ਕੇ ਜਿਹੜੇ ਇਹਨਾਂ ਦੇ ਆਪਣਾ ਚੇਅਰਮੈਨ ਸਾਹਿਬ ਸੀਗੇ ਉੱਥੋਂ, ਜਿਹੜੇ ਆਪਣਾ ਚੇਅਰਮੈਨ ਸਾਹਿਬ ਸੀਗੇ, ਉਹਨਾਂ ਦੇ ਖਾਤੇ 'ਚ ਪੰਜਾਹ ਕਰੋੜ ਤੋਂ ਪਲੱਸ ਰੁਪਈਆ ਆਇਆ, ਪਰ ਉਹਦੇ ਜਿਹੜੇ ਮੈਸੇਜ ਸੀਗੇ ਉਹ ਤੁਹਾਨੂੰ ਪਤਾ ਵੀ ਉਹ ਖਹਿਰਾ ਸਾਹਿਬ ਦੀ ਵਾਈਫ ਆ ਜਿਹੜੇ ਧਰਮ ਪਤਨੀ, ਉਹਨਾਂ ਦੇ ਨੰਬਰ ਤੇ ਆਉਂਦੇ ਰਹੇ ਆ। ਹੁਣ ਕਨ- ਮੰਨਣਾ ਇਹ ਹੈ ਵੀ ਜਦੋਂ ਇਹ ਸੁਖਪਾਲ ਸਿੰਘ ਖਹਿਰਾ ਨੂੰ ਬੜੀ ਪਲੈਨਿੰਗ ਨਾਲ ਇੱਥੇ ਉਤਾਰਿਆ ਗਿਆ ਵੀ ਭਾਈ ਤੈਨੂੰ ਇਲੈਕਸ਼ਨ ਉੱਥੇ ਲੜਨਾ ਪਊਗਾ ਜਾ ਕੇ, ਕਿਉਂਕਿ ਤੂੰ ਵੀ ਇੱਕ ਪੰਥਕ ਕਿਸਾਨੀ ਸਟੇਜਾਂ ਦਾ ਆਗੂ ਆ, ਉਧਰੋਂ ਮਾਨ ਸਾਹਿਬ ਇੱਥੇ ਆ, ਵੀ ਜੇ ਤਾਂ ਉੱਥੋਂ ਇਲੈਕਸ਼ਨ ਲੜਦਾ ਲੜਦਾ ਨਹੀਂ ਲੜਦਾ ਤੇ ਜਿੱਤ ਕੇ ਆਉਣਾ, ਤੈਨੂੰ ਕਿਸੇ ਨਾ ਕਿਸੇ ਤਰੀਕੇ ਚਾਹੇ ਕਿਵੇਂ ਵੀ ਕਰੀਏ ਇਹਨਾਂ ਚੀਜ਼ਾਂ ਚੋਂ ਤੈਨੂੰ ਬਾਹਰ ਕੱਢ ਦਿੱਤਾ ਜਾਊਗਾ, ਇਨਵੋਲਵਮੈਂਟ ਤੇਰੀ ਹੈ। ਬੇਸ਼ੱਕ ਇਹਨਾਂ ਨੇ ਚਿੱਠੀਆਂ ਲਿਖੀਆਂ, ਇਹਨਾਂ ਨੇ ਈਡੀ ਨੂੰ ਵੀ ਕਿਹਾ ਵੀ ਮੈਨੂੰ ਆਪਦਾ ਇਹਨਾਂ ਨੋਟੀਫਿਕੇਸ਼ਨ ਨਾ ਦਿੱਤੇ ਜਾਣ, ਮੈਂ ਇਨਵੋਲਵ ਮਤਲਬ ਨਹੀਂ ਗਾ, ਪਰ ਉਹ ਹਜੇ ਤੱਕ ਇਹਨਾਂ ਨੂੰ ਵਿੱਚ ਘੜੀਸ ਰਹੇ ਆ। ਭਗਵੰਤ ਸਿੰਘ ਮਾਨ ਦਾ ਪਿੱਛੇ ਨਾਲ, ਭਗਵੰਤ ਸਿੰਘ ਮਾਨ ਦਾ ਕੋਈ ਲੈਣਾ ਦੇਣਾ ਨਹੀਂ ਸੀ, ਇਹਨਾਂ ਨੂੰ ਅੰਦਰ ਵੀ ਰੱਖਿਆ ਸਾਡੇ ਉੱਥੇ ਜਲਾਲਾਬਾਦ, ਫਿਰ ਫਾਜ਼ਿਲਕਾ। ਸੋ ਕਹਾਣੀ ਇਹ ਹੈ ਵੀ ਸੁਖਪਾਲ ਸਿੰਘ ਖਹਿਰਾ ਨੂੰ ਇੱਥੇ ਉਤਾਰਿਆ, ਪਰ ਸੁਖਪਾਲ ਸਿੰਘ ਖਹਿਰਾ ਦੀ ਜਿਹੜੀ ਵੇਵ ਬਣਨੀ ਸੀ ਉਹ ਹੁਣ ਨਹੀਂ ਬਣੀ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਕਿਸੇ ਕਾਰਨ ਉਤਾਰਿਆ ਗਿਆ, ਨਹੀਂ ਤਾਂ ਉਸੇ ਸਟੇਜਾਂ ਸਾਂਭਣ ਵਾਲਾ ਬੰਦਾ ਉਹ ਆਪਦੇ ਹੀ ਕਿਸੇ ਬੰਦੇ ਦੇ ਸਾਹਮਣੇ ਨਹੀਂ ਲੜ ਸਕਦਾ। ਤੇ Simranjit Singh Mann ਸਾਹਿਬ ਦਾ ਆਪਾਂ ਨੂੰ ਪਤਾ ਵੀ ਉਹ ਖੜੇ ਆ। ਮਾਨ ਸਾਹਿਬ ਤਾਂ ਇਹ ਵੀ ਕਹਿ ਦਿੰਦੇ ਹੁੰਦੇ ਵੀ ਭਾਈ ਵੀ ਮੈਂ ਤਾਂ ਲੜਨਾ ਇਲੈਕਸ਼ਨ ਤੇ ਮੈਂ ਤੁਹਾਡੇ ਵਾਸਤੇ ਲੜਦਾ, ਵੋਟ ਜੇ ਪਾਉਣੀ ਹੈ ਤਾਂ ਪਾ ਦਿਆ ਜੇ, ਨਹੀਂ ਪਾਉਣੀ ਤਾਂ ਨਾ ਪਾ ਦਿਆ, ਨਹੀਂ ਨਹੀਂ ਪਾਉਣੀ ਤਾਂ ਨਾ ਪਾਇਆ ਜੇ। ਜਿਵੇਂ ਬੀਤੇ ਕੱਲ੍ਹ ਵੀ ਮਾਨ ਸਾਹਿਬ ਕਹਿ ਰਹੇ ਸੀ, ਉਹ ਆਂਹਦੇ ਸੀ ਵੀ ਮੈਂ ਇਹਨਾਂ ਕਰਕੇ ਲੜਦਾ, ਜੇ ਇਹਨਾਂ ਨੂੰ ਮੇਰੀ ਫਿਕਰ ਨਹੀਂ ਤਾਂ ਫਿਰ ਮੈਂ ਦੱਸੋ ਵੀ ਇਹਨਾਂ ਦਾ ਕੀ ਕਰ ਸਕਦਾ।
ਸਮਝੇ ਗੱਲ? ਜੇ ਇੱਕ ਇਨਸਾਨ ਤੁਹਾਡੇ ਵਾਸਤੇ ਇਲੈਕਸ਼ਨ ਲੜ ਰਿਹਾ, ਫਿਰ ਤੁਹਾਨੂੰ ਇਹ ਪਤਾ ਵੀ ਉਹ ਸੱਚਾ ਸੁੱਚਾ ਹੈ, ਤੁਹਾਨੂੰ ਉਹਦੀ ਕਦਰ ਨਹੀਂ, ਦੱਸੋ ਬੰਦਾ ਕੀ ਕਰੂਗਾ? ਫਿਰ ਉਹ ਤੁਹਾਨੂੰ ਜਾਂ ਤਾਂ ਬੁਲਾਉਣੋਂ ਹਟ ਜੂ ਜਾਂ ਪਿੱਛੇ ਹੋ ਜਾਊਗਾ। ਮਾਨ ਸਾਹਿਬ ਦਾ ਇਸ ਏਰੀਏ 'ਚ ਬੜਾ ਚੰਗਾ ਵਕਾਰ ਹੈ, ਖਾਸ ਤੌਰ ਤੇ ਮੁਸਲਮਾਨ ਜਿਹੜੇ ਭਰਾ। ਤੇ ਇੱਥੇ ਇੱਕ ਚੀਜ਼ ਬੜੀ ਵਧੀਆ ਮੰਨਣ ਵਾਲੀ ਹੋਊਗੀ ਵੀ ਜਿਹੜਾ ਇਹ ਹਲਕਾ ਹੈਗਾ ਆ ਦਿੜਬਾ ਤੇ ਇੱਕ ਇਹਦੇ ਨਾਲ ਲਹਿਰਾ, ਇਹ ਜਿਹੜੇ ਦੋ ਹਲਕੇ ਆ, ਐਤਕੀ ਇਹ ਬਹੁਤ ਪੋਜ਼ਿਟਿਵ ਹੋਏ ਆ, ਕਿਉਂਕਿ ਢੀਂਡਸਾ ਸਾਹਿਬ ਕਿਤੇ ਨਾ ਕਿਤੇ ਜਿਹੜੀ bjp ਤੋਂ ਬਾਅਦ ਇਹਨਾਂ ਦੀ ਬਾਦਲ ਸਾਹਿਬ ਨਾਲ ਆਪਸੀ ਇਕੱਠੇ ਹੋ ਕੇ ਫਿਰ ਗੁੱਸਾ ਗਿੱਲਾ ਇਹਨਾਂ ਦਾ ਹੋਇਆ। ਢੀਂਡਸਾ ਸਾਹਿਬ ਵੀ ਮੈਨੂੰ ਇਹ ਲੱਗ ਰਿਹਾ ਵੀ ਬੜੇ ਖੁੱਲ੍ਹ ਕੇ ਉਹਨਾਂ ਨੂੰ ਇਹ ਲੱਗ ਰਿਹਾ ਵੀ ਨਹੀਂ, ਇੱਕ ਸੱਚੇ ਬੰਦੇ ਦਾ ਸਾਥ ਦੇਈਏ।
ਹੂੰ ਵੀ ਢੀਂਡਸਾ ਸਾਹਿਬ ਸਿਮਰਨਜੀਤ ਮਾਨ ਦਾ ਅੰਦਰ ਖਾਤੇ ਸਾਥ ਦੇ ਰਹੇ।
ਹਾਂ, ਵੀ ਅਗਲੇ ਨੂੰ ਇਹ ਹੈਗਾ ਵੀ ਸੱਚੇ ਬੰਦੇ ਦਾ ਸਾਥ ਦਿਓ ਨਾ।
ਹੂੰ
ਅਕਾਲੀ ਦਲ ਇਹ ਥੋੜਾ ਵੀ ਕਿਸੇ ਦੇ ਨੇ ਲਿਖ ਲਿਆ ਅਕਾਲੀ ਦਲ ਬਾਦਲ, ਕਿਸੇ ਨੇ ਲਿਖ ਲਿਆ ਵੀ ਅਕਾਲੀ ਦਲ ਕਰਨ ਤੇ ਕਿਸੇ ਨੇ ਲਿਖ ਲਿਆ ਅਕਾਲੀ ਦਲ ਬਰਾੜ, ਇਉਂ ਨਹੀਂ।
ਹੂੰ
ਅਕਾਲੀ ਦਲ ਤਾਂ ਉਹੀ ਹੈ ਨਾ ਜਿਹੜਾ ਅਕਾਲ ਤਖਤ ਸਾਹਿਬ ਤੋਂ ਬਣ ਕੇ ਆਇਆ, ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ।
ਹੂੰ ਜੀ।
ਉਹਨਾਂ ਨੂੰ ਪਤਾ ਹੈ ਵੀ ਵਾਕਿਆ ਹੀ ਇਹ ਬੰਦੇ ਗੱਦਾਰ ਆ ਬਾਦਲ ਵਾਲੇ, ਚਾਹੇ ਵਾਕਿਆ, ਤੇ ਉਹਨਾਂ ਨੇ ਕਿਹਾ, ਤੇ ਉਹ ਅਕਾਲੀ ਬੰਦੇ ਆ ਅਸਲ 'ਚ ਸ਼ੁਰੂ ਤੋਂ ਢੀਂਡਸੇ।
ਹੂੰ ਹੂੰ ਪਰ ਸੰਗਰੂਰ 'ਚ ਬਾਈ ਗੱਲ ਸੱਚੀ ਆ ਵੀ ਮੁ- ਮੁਕਾਬਲਾ ਹੈਗਾ ਗਾ, ਇਹ ਨਹੀਂ ਆਪਾਂ ਕਹਿ ਸਕਦੇ ਖਡੂਰ ਸਾਹਿਬ ਵਾਂਗੂ ਕਿ ਇੱਕ ਪਾਸੜ ਹੋ ਗਿਆ ਤਕਾਉਣਾ ਮੁਕਾਬਲਾ।
ਪੂਰਾ ਹਾਂ, ਇੱਥੇ ਇੱਕ ਪਾਸਾ ਨਹੀਂ ਗਾ, ਇੱਥੇ ਪੂਰਾ ਮੁਕਾਬਲਾ, ਕਿਉਂਕਿ ਜੇ ਜਿਵੇਂ ਹੁਣ ਮਲੇਰਕੋਟਲਾ ਤਾਂ ਬਿਲਕੁਲ, ਮਲੇਰਕੋਟਲਾ ਇੱਕ ਇਹੋ ਜਿਹਾ ਥੋੜ੍ਹੀ ਬਹੁਤੀ ਬੂਸਟ ਦੇ ਕੇ ਨਾਲ ਦੇ ਇੱਕ ਦੋ ਹਲਕਿਆਂ ਨੂੰ ਬਰੋਬਰ ਕਰ ਜਾਂਦਾ।
ਹੂੰ ਹੂੰ
ਐਤਕੀ ਬਰਨਾਲੇ ਦਾ ਜਿਵੇਂ ਹੈਗਾ, ਉੱਥੋਂ meet hayer ਖੜ੍ਹੇ ਆ, meet hayer ਦਾ ਆਪਦਾ ਹਲਕਾ, ਨਾਰਮਲ ਗੱਲ ਆ, ਉੱਥੋਂ meet hayer ਨੇ ਪੋਜ਼ੀਟਿਵ ਆਉਣਾ, ਉੱਥੋਂ ਅੱਗੇ ਨਾਲੋਂ ਵੱਧ ਵੋਟ ਲਿਆਉਣੀ, ਕਿਉਂਕਿ ਅਗਲੇ ਨੂੰ ਪਤਾ ਸਾਡਾ ਐਮ ਐਲ ਏ ਆ।
ਹੂੰ ਹੂੰ ਪਰ ਮਾਨ ਸਾਹਿਬ ਨੇ ਕਹਿੰਦੇ ਵੀ meet hayer ਦੇ ਹਲਕੇ ਬਰਨਾਲੇ ਦੇ ਵਿੱਚ ਰੋਡ ਸ਼ੋਅ ਕੀਤਾ, ਬੜਾ ਤਗੜਾ ਕੀਤਾ, ਬਰਨਾਲੇ meet hayer ਦੀ ਨੀਂਦ ਉਡਾਤੀ, ਇੰਨਾ ਇਕੱਠ ਸੀਗਾ।
ਇਹ ਵੈਸੇ ਮੇਰੇ ਵੀ ਸੁਣਨ ਚ ਆਇਆ ਤੇ ਮੇਰੇ ਕਿਸੇ ਕੱਲ੍ਹ ਸਾਡੀ ਗੱਲ ਵੀ ਹੋਈ ਹੈ ਵੀ meet hayer ਸਾਹਿਬ ਉਸੇ ਆਪਦਾ ਕੋਈ ਕਾਫਲਾ ਲਿਜਾ ਰਹੇ ਸੀ, ਤੇ ਜਦੋਂ meet hayer ਸਾਹਿਬ ਨੇ ਉਹ ਕਾਫਲਾ ਵੇਖਿਆ ਵੀ ਇਹ Simranjit Singh Mann ਸਾਹਿਬ ਦਾ ਜਾ ਰਿਹਾ ਨਾ, ਉਹਨਾਂ ਨੇ ਗੱਡੀਆਂ ਮੋੜ ਕੇ ਤੇ ਉਸੇ ਰੋਡ ਤੋਂ ਵਾਪਸ ਕਰ ਲਈਆਂ ਸੀ। ਇਹ ਸੱਚਾਈ ਹੈ, ਕੋਈ ਵੀ ਲੀਡਰ ਨਹੀਂ ਦੇਖ ਸਕਦਾ ਵੀ ਮੇਰੇ ਮਗਰ ਦਸ ਗੱਡੀਆਂ, ਅਗਲਾ ਹਜ਼ਾਰ ਗੱਡੀ ਲਈ ਆਉਂਦਾ।
ਹੂੰ
ਤੇ Simranjit Singh Mann ਅਜਿਹਾ ਲੀਡਰ, ਮੈਂ ਬੜਾ ਨੋਟ ਕੀਤਾ ਵੀ ਰਾਤ ਦੇ ਗਿਆਰਾਂ ਵੱਜ ਗਏ, ਹਰਿਆਣੇ ਦੇ ਟੋਹਾਣਾ ਦੇ ਕੋਲ, ਹਰਿਆਣਾ ਅਸੀਂ ਬਾਰਡਰ ਤੇ ਪਹੁੰਚ ਗਏ, ਆਖਰੀ ਪਿੰਡ ਆ ਮਾਨਾ ਵਾਲੀ।
ਹੂੰ ਹੂੰ
ਮਾਨਾ ਵਾਲੀ 'ਚ ਨੌਜਵਾਨਾਂ ਦੇ ਆ ਲੋਅਰ ਟੀ-ਸ਼ਰਟਾਂ ਪਾਈਆਂ ਵੀਆਂ, ਸਿਰ ਤੇ ਸਾਫੇ ਬੰਨੇ ਵੇ ਆ। ਕੋਈ ਉਹਨਾਂ ਨੂੰ ਕਿਸੇ ਨੇ ਤੇਲ ਨਹੀਂ ਪਵਾ ਕੇ ਦਿੱਤਾ, ਕੋਈ ਉਹਨਾਂ ਨੂੰ ਕਿਸੇ ਨੇ ਪੈਸਾ ਨਹੀਂ ਦਿੱਤਾ, ਕੋਈ ਉਹਨਾਂ ਨੂੰ ਕੋਈ ਘਰੇ ਸੱਦਾ ਨਹੀਂ ਦੇ ਕੇ ਆਇਆ।
ਹੂੰ
ਉਹ ਬੰਦੇ ਜੀ ਇੱਥੋਂ ਸੱਤਰ ਕਿਲੋਮੀਟਰ ਦੂਰ ਪਿੰਡਾਂ 'ਚ ਅੱਖਾਂ 'ਚ ਵਿਚਾਰੇ ਮਿੱਟੀ ਪਾਉਂਦੇ ਵੇ ਮਾਨ ਸਾਹਿਬ ਦੇ ਲਈ ਉੱਥੇ ਪਿੰਡਾਂ 'ਚ ਖੜ੍ਹੇ ਆ।
ਹੂੰ
meet hayer ਵਾਸਤੇ ਨਹੀਂ ਨਾ ਜਾ ਸਕਦਾ, ਖਹਿਰਾ ਸਾਹਿਬ ਵਾਸਤੇ ਨਹੀਂ ਜਾ ਸਕਦਾ, ਕਿਉਂਕਿ ਉਹ ਬੰਦੇ ਉਹਨਾਂ ਨੇ ਪੇੜ ਲਿਆਉਣੇ ਆ। ਇਹਨਾਂ ਦੇ ਨਾਲ ਬੰਦੇ ਪਿਆਰ ਵਾਲੇ ਆਉਂਦੇ ਆ। ਕੱਲ੍ਹ ਗੱਲ ਉਹੀ ਹੋ ਰਹੀ ਸੀ ਵੀ ਅਸੀਂ ਆਖਿਆ ਸੀ ਵੀ ਇੱਕ ਮੇਰੇ ਨਾਲ ਦੋਸਤ ਸੀ ਮੇਰਾ, ਉਹ ਕਹਿੰਦਾ ਵੀ ਇਹ ਉਹ ਹੈ ਜਿਨ੍ਹਾਂ ਨੂੰ ਨਾ ਭਗਵੰਤ ਸਿੰਘ ਮਾਨ ਕਹਿੰਦਾ ਹੁੰਦਾ ਇਹ ਮੇਰੇ ਭਮੱਕੜ ਆ ਇਹ।
ਹੂੰ
ਉਹ ਦਿਨ ਭਗਵੰਤ ਸਿੰਘ ਮਾਨ ਨਾਲ ਨਾ ਲੋਕ ਪਹਿਲਾਂ ਜਦੋਂ ਉਹਨਾਂ ਨੂੰ ਇਹ ਸੀ ਵੀ ਇਹ ਸੱਚ ਹੈ, ਕਿਉਂਕਿ ਅੱਜ ਬੇਸ਼ੱਕ ਭਗਵੰਤ ਸਿੰਘ ਮਾਨ ਨੇ ਆਪਦਾ ਚਿਹਰਾ ਹੀ ਪੁੱਠਾ ਕਰ ਲਿਆ, ਪਰ ਮੈਨੂੰ ਕਹਿ ਰਹੇ ਸੀ ਵੀ ਇਹ ਭਮੱਕੜ ਹੈ, ਇਹ ਇਹਨਾਂ ਨੂੰ ਕੋਈ ਲਾਲਚ ਨਹੀਂ ਹੈ, ਇਹਨਾਂ ਨੂੰ ਕੋਈ ਕਿਸੇ ਨੇ ਪੈਸਾ ਨਹੀਂ ਦਿੱਤਾ, ਸੱਦਾ ਵੀ ਨਹੀਂ ਦਿੱਤਾ ਇਹਨਾਂ ਨੂੰ, ਪਿਆਰ ਆ ਬਸ ਉਹਨਾਂ ਦਾ, ਉਹਨਾਂ ਨੂੰ ਚਾਅ ਹੀ ਆ ਬਸ ਮਾਨ ਸਾਹਿਬ ਵੱਲ ਵੇਖਿਆ ਮਾੜਾ ਜਿਹਾ, ਬਸ ਦੋ ਚਾਰ ਲਲਕਾਰੇ ਮਾਰ ਲਏ।
ਮਤਲਬ ਭਗਵੰਤ ਮਾਨ ਸਾਹਿਬ ਦੇ ਜਿਹੜੇ ਭਮੱਕੜ ਸੀਗੇ ਉਹ ਮਾਨ ਨਾਲ ਤੁਰ ਰਹੇ।
ਉਹ ਭਮੱਕੜ ਸਾਰੇ ਹੁਣ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ ਨਾਲ ਆ। ਮੈਂ ਖੁਦ ਦੇਖ ਰਿਹਾ ਬਾਈ ਜੀ, ਰਾਤ ਦੇ ਗਿਆਰਾਂ ਵਜੇ ਤੱਕ ਮੋਟਰਸਾਈਕਲ ਤੇ ਰਾਤ ਨੂੰ ਕੌਣ ਬੰਦਾ ਚੱਲਦਾ ਤੇ ਖੜੇ ਸੱਤਰ ਕਿਲੋ, ਉਹ ਮੈਨੂੰ ਲੱਗਦਾ ਡੇਢ ਵਜੇ ਘਰੇ ਪਹੁੰਚੇ ਹੋਣਗੇ ਉਹ ਬੰਦੇ।
ਹੂੰ
ਦੂਜੇ ਦਿਨ ਉਹ ਆਪੇ ਹੀ ਆ ਜਾਂਦੇ ਆ।
ਹੂੰ।
ਮਾਨ ਸਾਹਿਬ ਪਿਆਰ ਦਿੰਦੇ ਆ ਤਾਂ ਹੀ ਆਉਂਦੇ ਆ, ਮਾਨ ਸਾਹਿਬ ਉਹਨਾਂ ਨੂੰ ਪਿਆਰ ਦਿੰਦੇ, ਉਹ ਬੰਦੇ ਪਹੁੰਚ ਜਾਂਦੇ।